ਯਾਰ ਤੇਰੀ ਪਤਨੀ ਬਹੁਤ ਸੋਹਣੀ ਹੈ ਉਹਨੂੰ ਕੱਲ੍ਹਾ ਪੇਚ ہماری ਬੇਬੀ ਬਹੁਤ ਸੁੰਦਰ ਹੈ ہماری ਬੇਬੀ ਬਹੁਤ ਸੁੰਦਰ ਹੈ ਬਿਜਲੀ ਬੇਲੇ ਸਹੀ ਕਰਨ ਦੇ ਬਦਲੇ ਜਈ ਦੀ ਕਿਸਾਨ ਤੋਂ ਇਹ ਵੱਡੀ ਡਿਮਾਂਡ ਕੀਤੀ ਗਈ ਹੈ ਹੈਰਾਨ ਕਰਨ ਵਾਲੀ ਖਬਰ ਹੈ ਕਿ ਆਖਿਰਕਾਰ ਇਹ ਕੁਝ ਹੱਲ ਵੀ ਚੱਲ ਰਿਹਾ ਹੈ ਉਹਨਾਂ ਨੇ ਕਿਹਾ ਕਿ ਜੋ ਹੈ ਸੁਣੋ ਇਕੱਲੇ ਮਤਾਨਾ ਆਪਣੀ ਬੀਬੀ ਕੋ ਵੀ ਸਾਥ ਮੇ ਲੈ ਕੇ ਆਨਾ ਇਕੱਲੇ ਮਤਾਨਾ ਆਪਣੀ ਬੀਬੀ ਕੋ ਵੀ ਸਾਥ ਮੇ ਲੈ ਕੇ ਆਨਾ ਹੈਰਾਨ ਕਰਨ ਵਾਲੀ ਖਬਰ ਹੈ ਕਿ ਆਖਿਰਕਾਰ ਇਹ ਕੁਝ ਹੱਲ ਵੀ ਚੱਲ ਰਿਹਾ ਹੈ ਕਿ ਇੱਕ ਗਰੀਬ ਕਿਸਾਨ ਦੇ ਕੋਲੋਂ ਉਹਦਾ ਬਿੱਲ ਮਾਫ ਕਰਨ ਦੇ ਲਈ ਜਾਂ ਉਹਦਾ ਬਿੱਲ ਸਹੀ ਕਰਨ ਦੇ ਲਈ ਇਹ ਵੱਡੀ ਡਿਮਾਂਡ ਕੀਤੀ ਗਈ ਹੈ ਇੱਕ ਜਈ ਦੇ ਵੱਲੋਂ ਇੱਕ ਗੰਭੀਰ ਦੋਸ਼ ਜਿਹੜੇ ਨੇ ਲਗਾਏ ਗਏ ਨੇ ਇੱਕ ਕਿਸਾਨ ਦੇ ਵੱਲੋਂ ਕਿ ਬਿਜਲੀ ਵਿਭਾਗ ਦੇ ਇੱਕ ਅਧਿਕਾਰੀ ਤੇ ਗੰਭੀਰ ਦੋਸ਼ ਇਹ ਲਗਾਏ ਗਏ ਨੇ ਕਿ ਜਦੋਂ ਇੱਕ ਗਰੀਬ ਕਿਸਾਨ ਦਾ ਬਿੱਲ ਜ਼ਿਆਦਾ ਆ ਗਿਆ ਹੁਣ ਪੂਰੀ ਖਬਰ ਕੀ ਇਸ ਖਬਰ ਨੂੰ ਅੰਤ ਤੱਕ ਜ਼ਰੂਰ ਸੁਣਿਓ ਕਿ ਜਦੋਂ ਇੱਕ ਬਿਜਲੀ ਵਿਭਾਗ ਦੇ ਅਧਿਕਾਰੀ ਐਕਸਨ ਦੇ ਵੱਲੋਂ ਇਹ ਸ਼ਬਦ ਕਹੇ ਗਏ ਕਿ ਤੇਰੀ ਪਤਨੀ ਬਹੁਤ ਸੋਹਣੀ ਉਹਨੂੰ ਕੱਲ੍ਹ ਆ ਪੇਜ ਫਿਰ ਦੇਖਾਂਗੇ ਕੀ ਹੋਣਾ ਉੱਤਰ ਪ੍ਰਦੇਸ਼ ਦੇ ਬਾਰਾ ਬੰਕੀ ਜ਼ਿਲ੍ਹੇ ਦੇ ਵਿੱਚ ਬਿਜਲੀ ਵਿਭਾਗ ਦੇ ਇੱਕ ਅਧਿਕਾਰੀ 'ਤੇ ਗੰਭੀਰ ਦੋਸ਼ ਲਾਏ ਗਏ ਨੇ ਇੱਕ ਗਰੀਬ ਕਿਸਾਨ ਨੇ ਦੋਸ਼ ਲਾਇਆ ਹੈ ਕਿ ਬਿਜਲੀ ਵਿਭਾਗ ਦੇ ਕਾਰਜਕਾਰੀ ਇੰਜੀਨੀਅਰ ਐਕਸਨ ਪ੍ਰਦੀਪ ਗੋਤਮ ਨੇ ਉਸ ਦਾ ਬਿਜਲੀ ਬਿੱਲ ਗਲਤ ਢੰਗ ਨਾਲ ਵਧਾ ਦਿੱਤਾ ਅਤੇ ਉਸ ਨੂੰ ਠੀਕ ਕਰਨ ਲਈ ਉਸ ਦੀ ਪਤਨੀ ਨੂੰ ਇਕੱਲਿਆਂ ਭੇਜਣ ਲਈ ਕਿਹਾ ਗਿਆ ਦੋਸ਼ੀ ਨੇ ਕਿਸਾਨ ਨੂੰ ਕਿਹਾ ਕਿ ਤੇਰੀ ਪਤਨੀ ਬਹੁਤ ਸੋਹਣੀ ਹੈ ਉਹਨੂੰ ਲੈ ਆ ਫਿਰ ਤੇਰੇ ਬਿੱਲ ਠੀਕ ਹੋਵੇਗਾ ਪੀੜਿਤ ਕਿਸਾਨ ਨੇ ਦੱਸਿਆ ਹੈ ਕਿ ਇੰਜੀਨੀਅਰ ਨੇ ਪਹਿਲਾ ਉਸ ਦੀ ਪਤਨੀ ਦੀ ਸੁੰਦਰਤਾ ਦੀ ਪ੍ਰਸ਼ੰਸਾ ਕੀਤੀ ਅਤੇ ਫਿਰ ਅਗਲੇ ਦਿਨ ਉਸ ਦਾ ਬਿਜਲੀ ਦਾ ਬਿੱਲ ਵਧਾ ਦਿੱਤਾ ਅਤੇ ਕਨੈਕਸ਼ਨ ਕੱਟ ਕਰ ਦਿੱਤਾ ਜਦੋਂ ਕਿਸਾਨ ਬਿੱਲ ਠੀਕ ਕਰਵਾਉਣ ਲਈ ਅਧਿਕਾਰੀ ਕੋਲ ਗਿਆ ਤਾਂ ਇੰਜੀਨੀਅਰ ਨੇ ਕਿਹਾ ਕਿ ਜੇ ਤੁਸੀਂ ਬਿੱਲ ਠੀਕ ਕਰਵਾਉਣਾ ਚਾਹੁੰਦੇ ਹੋ ਤਾਂ ਆਪਣੀ ਪਤਨੀ ਨੂੰ ਇਕੱਲਿਆ ਫੇਚ ਇਸ ਤੋਂ ਬਾਅਦ ਕਿਸਾਨ ਨੇ ਇਹ ਵੀ ਦੱਸਿਆ ਹੈ ਕਿ ਉਸ ਨੂੰ 40000 ਰੁਪਏ ਦੀ ਰਿਸ਼ਵਤ ਦੇਣ ਲਈ ਵੀ ਕਿਹਾ ਗਿਆ ਸੀ ਪਹਿਲਾਂ ਤਾਂ ਉਹ ਸਮਾਜਿਕ ਸ਼ਰਮ ਕਾਰਨ ਚੁੱਪ ਰਿਹਾ पर जो उसकी वार वार पत्नी नु भेजने लाइया गया ता रिश्वत मंगी गई तो उसने हिम्मत इकट्ठी की थी जी अमरजीत नाम शाहपुर सिद्धवी मामला यह है कि एक दिन जो है एक्शन साहब और पूरी टीम उनकी थी यहाँ पे आए थे गांव में सबके मीटर चेक कर रहे थे तो यहाँ मेरे घर को भी आए मीटर चेक करने मीटर चेक वेक किया उसके बाद में वहाँ से फिर देखे उखे फिर थोड़ा बाहर आए यहाँ पे रोड तड़प जब रोड तरफ आए तो उन्होंने कहा कि जो है तुम्हारी बेबी तो बहुत सुंदर है ये उनके भाषा थी तो वो चले गए उसके बाद में जो है दूसरे दिन मेरा मीटर भी कुछ लोग आए उसमें कुछ किए है उसके बाद मीटर वीटर सब उखाड़ के लेके चले गए उसके बाद चले गए फिर दूसरे दिन हम साहब के जो है ऑफिस गए वहाँ पे हमने कहा साहब से कि जो है ये साहब जो है हमारा मीटर बढ़ गया है तो बोले कि जो है उन्होंने प्रार्थना पत्र दिया उनको तो उन्होंने साइन वाइन किया कहा कि जाओ दिखवा लो वहाँ पे फिर बाहर जब गए तो वो भी आए बाहर तो उन्होंने कहा कि जो है तुम सुनो अकेले मत आना अपनी बीबी को भी साथ में लेके आना ये एक्शन साहब ने, एक ने। फिर वहाँ से हम चले आए फिर हम लोग लज्जा कारण किसी को हम यहाँ घर में भी नहीं बताए फिर धीमे एक साल मामला पड़ा रहा फिर हम अन्य लाइन जैसे हैं ये जो क्षेत्रीय लोग हैं इनसे कहा कि जो है या, हमारा बिल खत्म करा दीजिए तो ये सब लोग बोले कि जो है तुम्हारा तो साहब जो है पर्सनल मामला लिए हुए हैं वो हो नहीं सकता आप से मिलिए तो फिर हम इकतीस तारीख को फिर गए तो मोड़ के एक साल बाद आप आए हो तो हमने कहा सर जी उसको देख लीजिए तो कहीं अब सुनो चालीस हजार की व्यवस्था भी करो और बीबी को भी साथ में लेके आना इस तरह के साहब जो है उनके अल्फात थे तो हमने कहा साहब जो है कि बीबी को लेके भी आना पड़ेगा बोले हाँ तो हमने कहा अच्छा तो फिर साहब हम गरीब आदमी किस तरह से अपना जीवन यापन करते हैं मजदूरी वूरी करके और उस तरह से वो बड़े सरकारी लोग जो है बताओ घर तक जो है बीबी बच्चों पे जो है निगाह डाले हुए हैं शिकायत आपने कहा शिकायत जो है मुख्यमंत्री पोर्टल पे मैंने की है और जो है सर आपको बैठ दे रहे हैं ਦੋਸ਼ੀ ਐਕਸ਼ਨ ਪ੍ਰਦੀਪ ਗੋਤਮ ਨੇ ਇਨ੍ਹਾਂ ਦੋਸ਼ਾਂ ਨੂੰ ਬੇਬੁਨਿਆਦ ਕਰਾਰ ਦਿੱਤਾ ਅਤੇ ਕਿਹਾ ਕਿ ਇਹ ਸਭ ਉਸ ਦੇ ਖਿਲਾਫ ਇੱਕ ਸਾਜ਼ਿਸ਼ ਹੈ ਇਸ ਦੇ ਨਾਲ ਹੀ ਬਿਜਲੀ ਵਿਭਾਗ ਦੇ ਸੀਨੀਅਰ ਅਧਿਕਾਰੀ ਨੇ ਇਸ ਮਾਮਲੇ ਦੀ ਜਾਂਚ ਦੇ ਹੁਕਮ ਦੇ ਦਿੱਤੇ ਹੁਣ ਸਵਾਲ ਇਹ ਬਣਦਾ ਹੈ ਕਿ ਇਸ ਮਾਮਲੇ ਵਿੱਚ ਕੋਈ ਠੋਸ ਕਾਰਵਾਈ ਕੀਤੀ ਜਾਵੇਗੀ ਜਾਂ ਗਰੀਬ ਕਿਸਾਨ ਨੂੰ ਇਧਰ ਉਧਰ ਪਟੀਆਂ ਪਵੇਗਾ ਇਸ ਘਟਨਾ ਨੇ ਇੱਕ ਵਾਰ ਫਿਰ ਪਰਿਸ਼ਟਾਚਾਰ ਅਧਿਕਾਰੀਆਂ ਦੇ ਮਨਮਾਨੇ ਵਿਵਹਾਰ ਦੀ ਸਮੱਸਿਆ ਨੂੰ ਉਜਾਗਰ ਕੀਤਾ